ਤਿੰਨ ਗ੍ਰਹਾਂ ਦੀ ਜੁਤੀ ਹੁੰਦੀ ਆ ਸੂਰਜ ਬੁੱਧ ਸ਼ੁਕਰ ਜਿਦੀ ਵੀ ਜਨਮ ਪੱਤਰੀ ਚ ਹੋਊਗਾ ਉਹ ਕੁੜੀ ਦੇ ਪੈਰ ਜਦੋਂ ਘਰ ਤੋਂ ਜਾਣਗੇ ਉਹ ਪਿੱਛੇ ਖਾਲੀ ਅਗਲਾ ਪਰਨਾ ਸ਼ੁਰੂ ਹੋ ਜਾ ਸੱਚੀ ਹੋਊਗਾ 101% ਹੁੰਦਾ ਜੀ 101% ਹੁੰਦਾ ਇੱਕ ਨਹੀਂ ਮੈਂ ਤੁਹਾਨੂੰ 10 ਐਗਜ਼ਾਮਪਲ ਦੇ ਸਕਦੀਆਂ ਹਾਂ ਤੇ ਤੁਹਾਨੂੰ ਲੋਕ ਵੀ ਦੱਸ ਲੈਣਗੇ ਕਿ ਹਾਂ ਜਦੋਂ ਦੀ ਸਾਡੀ ਕੁੜੀ ਗਈ ਆ ਤੇ ਉਸ ਤੋਂ ਬਾਅਦ ਸਾਡੇ ਨਹੀਂ ਤਾਂ ਇਹਦਾ ਉਹ ਪਾ ਵੀ ਇੱਕ ਛੋਟਾ ਜਿਹਾ ਵੈਸੇ ਮੈਂ ਦੱਸ ਹੀ ਦਿੰਨੀ ਆ ਕਿਸੇ ਦਾ ਚਲੋ ਚੰਗਾ ਹੋ ਜਾਂਦਾ ਜਦੋਂ ਉਹ ਆਪਣੇ ਰਵਾਜ ਆ ਇੱਕ ਚੌਲ ਸਿੱਟਣੇ ਪਿੱਛੇ ਕੁੜੀਆਂ ਜਦੋਂ ਤੁਰਦੀਆਂ ਨਾ ਅੱਗੇ ਲੋਕ ਕਹਿੰਦੇ ਹੁੰਦੇ ਸੀ ਆਪਣੇ ਪੁਰਾਣੇ ਬਜ਼ੁਰਗ ਕਿ ਧੀ ਨੂੰ ਨਾ ਘਰ ਦੀਆਂ ਦੇਲੀਆਂ ਤੋਂ ਤੋੜਨਾ ਚਾਹੀਦਾ ਤੇ ਜਦੋਂ ਧੀ ਪੈਰ ਪੱਟਦੀਆਂ ਦੇਲੀਆਂ ਜਦੋਂ ਚੌਲ ਸੁੱਟਦੇ ਸੀ ਪਿੱਛੇ ਹਾਂ ਉਹ ماں ਖੜਦੀ ਆ ਪਕੜ ਕੇ ਉਹ ਚਾਂਦੀ ਦੀ ਡੱਬੀ ਚ ਪਾ ਕੇ ਰੱਖ ਲੋ ਘਰ ਚ ਤੇ ਆਪਣੀ ਧੀ ਦੀ ਜੁਵਾਈ ਦੀ ਆਪਣੇ ਪਰਿਵਾਰ ਨਾਲ ਫੋਟੋ ਜਿੱਤੇ ਪੈਰ ਹੋਣ ਉਹਦੇ ਉਹ ਘਰ ਦੇ ਬਿਲਕੁਲ ਵੈਸਟ ਦਿਸ਼ਾ ਚ ਲਾ ਲਓ ਧੀ ਉਸੇ ਹੀ ਘਰ ਦੀ એનર્ਜੀ ਰਹੂਗੀ ਉੱਥੇ ਕਿਉਂਕਿ ਘਰ ਦੀ ਧੀ ਹੈ ਨਾ ਉਹ ਬੁੱਧ ਹੈ ਤਾਂ ਉਹਦੇ ਨਾਲ ਫਿਰ ਨੁਕਸਾਨ ਨਹੀਂ ਹੋਣਗੇ ਹੁੰਦੇ ਜ਼ਰੂਰ ਨੇ ਇਹ ਗਾਰੰਟੀ ਆ ਕਈ ਵਾਰੀ ਬਹੁਤ ਜ਼ਿਆਦਾ ਧੀਆ ਘਰ ਤੋਂ ਜਾਂਦੀਆਂ ਨੇ ਆਪਾਂ ਕਹਿੰਦੇ ਆ ਭਾਗ ਹੀ ਲੈ ਗਈਆਂ ਨਾਲ ਡਰਾਓ ਨਾ ਨਹੀਂ ਨਹੀਂ ਡਰਾਉਣਾ ਕਾਤੇ ਆ ਹੁੰਦਾ ਜੀ ਇਹ ਇਹ ਹੁੰਦਾ ਹੈ ਇਹ ਚ ਡਰਾਉਣ ਵਾਲੀ ਗੱਲ ਨਹੀਂ ਇਹ ਪ੍ਰੈਕਟੀਕਲ ਹੈ ਔਰ ਲੌਜੀਕ ਹੈ ਲੌਜੀਕ ਨਹੀਂ ਇਹ ਤੱਤ ਹੈ ਤੇ ਨਾਲ ਮੈਂ ਤੁਹਾਨੂੰ ਦੇਖੋ ਪਾ ਵੀ ਦੱਸਦਾ ਇਹ ਚ ਡਰਨ ਵਾਲੀ ਕਿਹੜੀ ਗੱਲ ਹੈ